ਗਿਆ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡੀਐਸਪੀ ਸਾਹਿਬ ਨੇ ਵੀ ਪਹੁੰਚ ਕੇ ਕਿਹਾ ਹੈ ਕਿ ਮੇਰੇ ਸਾਹਮਣੇ ਦੋ ਤੋਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਦੇ ਹੱਥਾਂ ਵਿੱਚ ਦੋ ਦੋ ਪਿਸਤੌਲ ਫੜੇ ਹੋਏ ਸੀ, ਜਿਨ੍ਹਾਂ ਨੇ ਛੇ ਤੋਂ ਸੱਤ ਰਾਉਂਡ ਫਾਇਰ ਕੀਤੇ ਨੇ ਤੇ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ ਤੇ ਗੁਰਪ੍ਰੀਤ ਸਿੰਘ ਨੇ ਇਹ ਰਿਪੋਰਟ ਲਿਖਾਈ ਹੈ ਕਿ ਇਹ ਘਟਨਾ ਬਟਾਲਾ ਦੇ ਪਿੰਡ ਗ੍ਰੰਥਗੜ੍ਹ ਦੀ ਹੈ, ਜਿੱਥੇ ਇਹ ਗੋਲੀਬਾਰੀ ਹੋਈ ਹੈ। ਬੀਤੀ ਰਾਤ ਇਹ ਗੋਲੀਬਾਰੀ ਹੋਈ ਹੈ ਤੇ ਗੋਲੀਬਾਰੀ ਕਿਸ ਨੇ ਕਰਵਾਈ ਹੈ ਤੇ ਕਿਉਂ ਕਰਵਾਈ ਹੈ, ਫਿਲਹਾਲ ਇਸ ਦਾ ਕਾਰਨਾਂ ਦਾ ਪ- ਨਹੀਂ ਪਤਾ ਲੱਗ ਸਕਿਆ। ਪਰ ਗੁਰਪ੍ਰੀਤ ਦੇ ਬਿਆਨਾਂ ਦੀ ਗੱਲ ਕਰੀਏ ਤਾਂ ਗੁਰਪ੍ਰੀਤ ਦਾ ਕਹਿਣਾ ਹੈ ਕਿ ਇਸ ਦੇ ਜਿਹੜੇ ਸਾਥੀ ਜਿਨ੍ਹਾਂ ਨਾਲ ਪੁਰਾਣੀ ਲਾਗ ਡਾਟ ਹੈ, ਪਹਿਲਾਂ ਉਹਨਾਂ ਨਾਲ ਕੋਈ ਮੁਕੱਦਮਾ ਚੱਲਦਾ ਸੀ, ਉਹ ਜੇਲ੍ਹ ਦੇ ਵਿੱਚ ਬੈਠੇ ਨੇ। ਜੇਲ੍ਹ ਦੇ ਵਿੱਚ ਬੈਠ ਕੇ ਉਹ ਅਜਿਹੀਆਂ ਕਾਰਵਾਈਆਂ ਕਰਵਾ ਰਹੇ ਨੇ ਤਾਂ ਜੋ ਮੈਂ ਡਰ ਜਾਵਾਂ, ਸਹਿਮ ਜਾਵਾਂ, ਪਰ ਮੈਨੂੰ ਕਾਨੂੰਨ ਤੇ ਭਰੋਸਾ ਹੈ, ਮੈਂ ਕਾਨੂੰਨ ਦੇ ਨਾਲ ਚੱਲਾਂਗਾ, ਕਾਨੂੰਨ ਜਿਵੇਂ ਕਹੇਗਾ ਮੈਂ ਉਵੇਂ ਕਰਾਂਗਾ, ਕਾਨੂੰਨ ਤੋਂ ਬਾਹਰ ਨਹੀਂ ਹੋਵਾਂਗਾ। ਡੀਐਸਪੀ ਨੇ ਬਿਆਨ ਦਰਜ ਕਰ ਲਏ ਨੇ ਤੇ ਅਗੇਰਲੀ ਕਾਰਵਾਈ ਵਿੱਢ ਦਿੱਤੀ ਹੈ।
ਰਾਤ ਕਰੀਬ ਇਹ ਦਸ ਵਜੇ ਦਾ ਵਾਕਿਆ ਜੀ। ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਅ, ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। ਸੱਤ ਉੱਥੇ ਸਾਨੂੰ ਖੋਲ ਮਿਲੇ। ਸੀਸੀਟੀਵੀ ਦੇ ਵਿੱਚੋਂ ਵੀ ਛੇ ਤੋਂ ਸੱਤ ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਅ, ਇੱਕ ਸੀਸੀਟੀਵੀ 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਫਿਰ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉੱਧਰਲੀ ਸਾਈਡ ਨੂੰ ਚਲੇ ਗਏ। ਆਏ ਨੇ ਵਡਾਲਾ ਗਰਤੀਆਂ ਸਾਈਡ ਤੋਂ ਤੇ ਉੱਧਰ ਚਲੇ ਗਏ ਨੇ। ਮੈਂ ਵੀ ਅ, ਰਾਤ ਮੌਕੇ ਤੇ ਗਿਆ, ਸਾਰਾ ਸੀਸੀਟੀਵੀ ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤੇ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ। ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀਮ, ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲਦੀ ਹੈ। ਰਾਤ ਨੂੰ ਜੋ ਮੇਰੇ ਨਾਲ ਗੱਲ ਕੀਤੀ, ਕਹਿੰਦੇ ਕਿ ਉਹ ਤੇ ਆਪਣਾ ਬੜੇ ਫਰੈਂਡਲੀ ਵੇ ਨਾਲ, ਜਿਨ੍ਹਾਂ ਦਾ ਹੈਗਾ ਸੀ ਅ, ਜਸ਼ਨ ਜਸਕਰਨ ਸਿੰਘ ਹੈ, ਉਹਨਾਂ ਦੇ ਫਾਦਰ ਸੁਰਜੀਤ ਸਿੰਘ ਇਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਨੇ, ਕਿ ਕੋਈ ਅ, ਰਾਜੀਨਾਮੇ ਵਾਲੀ ਗੱਲ ਇਹ ਇਹੋ ਚਲਾਉਂਦੇ ਹੋਣਗੇ, ਕਿਉਂਕਿ ਇਹ ਉਹਦੇ 'ਚ ਦੋਸ਼ੀ ਨੇ, ਤੇ ਉਹਨਾਂ ਨੂੰ ਵੀ ਕੋਈ ਉਹਦੇ 'ਚ ਰਾਜੀਨਾਮੇ 'ਚ ਕੋਈ ਇਤਰਾਜ਼ ਨਹੀਂ ਸੀ, ਕੋਈ ਧਮਕੀ ਵਾਲੀ ਕੋਈ ਗੱਲ ਨਹੀਂ ਸੀ, ਕਿਉਂਕਿ ਇਹ ਤੇ ਆਲਰੇਡੀ ਦੋਸ਼ੀ ਸੀ। ਉਹਦੇ 'ਚ ਦੋਸ਼ੀਆਂ ਤੋਂ ਨੂੰ ਕਾਹਦੀ ਅ, ਧਮਕੀ ਦੇਣੀ ਹੈ? ਜਾਂ ਤੇ ਮਦਈ ਹੁੰਦੇ ਤੇ ਦੂਸਰੀ ਪਾਰਟੀ ਕਵੇ ਕਿ ਤੁਸੀਂ ਆਪਣਾ ਅ, ਪਰਚਾ ਵਾਪਸ ਲਓ ਜਾਂ ਰਾਜੀਨਾਮਾ ਕਰੋ, ਫੇਰ ਧਮਕੀ ਦੇਣ ਤੇ ਉਹ ਗੱਲ ਮੰਨੀ ਜਾਂਦੀ ਹੈ। ਬਟ ਜਿਹੜੀ ਦੂਸਰੀ ਪਾਰਟੀ ਸੀ ਉਹ ਕਿਸੇ ਹੋਰ ਮੁਕੱਦਮੇ 'ਚ ਆਲਰੇਡੀ ਜੇਲ੍ਹ 'ਚ ਆਈ, ਇੱਕ ਅੰਮ੍ਰਿਤਸਰ ਤੇ ਇੱਕ ਗੋਇੰਦਵਾਲ ਸਾਹਿਬ।
ਸਰ, ਇਹ ਕੱਲ੍ਹ ਰਾਤ ਦਸ ਵਜੇ ਦੀ ਗੱਲ ਆ। ਅਸੀਂ ਰੋਟੀ ਪਾਣੀ ਖਾ ਕੇ ਲੰਮੇ ਪਏ ਸੀਗੇ ਅਤੇ ਅਚਾਨਕ ਨਾ ਆਵਾਜ਼ ਆਉਂਦੀ ਆ, ਜਿੱਦਾਂ ਕੋਈ ਖੜਾਕ ਹੁੰਦਾ। ਸਾਨੂੰ ਲੱਗਾ ਵੀ ਕੋਈ ਚੀਜ਼ ਹੋਊਗੀ ਜਾਂ ਜਾਨਵਰ ਹੋਊਗਾ ਬਾਹਰ। ਅਸੀਂ ਜਦੋਂ ਆਪਣਾ ਸੀ ਸੀ ਟੀ ਵੀ ਚੈੱਕ ਕਰਦੇ ਹਾਂ ਖੋਲ੍ਹ ਕੇ, ਤਾਂ ਉਹ 'ਚ ਆਉਂਦਾ ਵੀ ਕੋਈ ਫਾਇਰ ਕਰ ਰਿਹਾ ਆ ਗੇਟ 'ਤੇ, ਦੋ ਮੁੰਡੇ ਜਿਨ੍ਹਾਂ ਨੇ ਕਿ ਸੱਤ ਤੋਂ ਅੱਠ ਫਾਇਰ ਕੀਤੇ ਆ। ਦੋ ਪਿਸਟਲ ਸੀਗੇ ਉਹਨਾਂ ਕੋਲ, ਇੱਕ ਮੋਟਰਸਾਈਕਲ ਸੀ ਉੱਤੇ ਤਿੰਨ ਜਾਣੇ ਸੀਗੇ। ਅਤੇ ਸਰ, ਇੱਕ ਫਾਇਰ ਸੱਤ ਤਾਂ ਉੱਥੇ ਬਾਹਰ ਲੱਗ ਗਏ, ਇੱਕ ਫਾਇਰ ਅੰਦਰ ਵਾਲੇ ਗੇਟ ਨੂੰ ਵੀ ਆ ਕੇ ਲੱਗਾ ਹੋਇਆ ਹੈ। ਨੁਕਸਾਨ ਸਰ, ਗੇਟ ਦੇਖ ਲਓ, ਗੇਟ ਦਾ ਸਾਰਾ ਹੀ ਹੋ ਗਿਆ, ਛੱਲੀ ਹੋ ਗਿਆ।
ਕੀ ਲੱਗਦਾ ਵੀ ਕਿਉਂ ਚੱਲੀ ਗੋਲੀ?
ਸਰ, ਇਹ ਨਾ ਸਾਡਾ ਇੱਥੇ ਹੀ ਚੱਲਦਾ ਹੈ ਪਿੰਡ 'ਚ, ਕੋਈ ਬੰਦੇ ਗਲਤ ਕੰਮ ਕਰਦੇ ਸੀ, ਅਸੀਂ ਉਹਨਾਂ ਨੂੰ ਰੋਕਦੇ ਸੀਗੇ, ਕੋਈ ਨਜਾਇਜ਼ ਕੰਮ ਕਰਦੇ ਸੀ ਅਤੇ ਉਹਨਾਂ ਦਾ ਹੀ ਇਹ ਕਰ ਕੰਮ ਵਾ ਸਾਰਾ। ਉਹਨਾਂ ਨੇ ਪਹਿਲਾਂ ਸਾਡੇ 'ਤੇ ਨਾ ਪਰਚਾ ਕਰਾਇਆ ਹੋਇਆ, ਦੋ ਸਾਲ ਹੋ ਗਏ ਪਰਚਾ ਚੱਲ ਰਿਹਾ ਆ, ਠੀਕ ਆ। ਉਹ ਬੰਦੇ ਦੋਨੋਂ ਜੇਲ੍ਹ 'ਚ ਆ ਜਿਨ੍ਹਾਂ ਵੱਲੋਂ ਸਾਡੇ 'ਤੇ ਕੀ ਕੁਛ ਕੀਤਾ ਗਿਆ ਹੈ। ਅਤੇ ਹੁਣ ਵੀ ਸੌ ਪਰਸੈਂਟ ਆ ਵੀ ਉਹਨਾਂ ਦਾ ਹੀ ਇਹ ਕੰਮ ਹੋ ਸਕਦਾ, ਕਿਉਂਕਿ ਸਾਡੀ ਕਿਸੇ ਨਾਲ ਕੋਈ ਗੱਲਬਾਤ ਹੈ ਨਹੀਂ, ਨਾ ਪਿੰਡ 'ਚ ਨਾ ਲਾਗੇ ਛਾਗੇ ਪਿੰਡ ਕਿਸੇ 'ਚ ਵੀ। ਸਰ, ਸਾਡੇ ਕੋਲ ਆਪਣਾ ਵਡਾਲਾ ਗ੍ਰੰਥੀਆਂ ਵਾਲਿਆਂ ਦੀ ਬ੍ਰਾਂਚ ਆ, ਜੋ ਕਿ ਮੇਨ ਠੇਕਾ ਉਹਨਾਂ ਦੀ। ਸਰ, ਸਾਨੂੰ ਉਹਨਾਂ ਨੇ ਹੀ, ਠੇਕੇ ਵਾਲਿਆਂ ਨੇ ਹੀ ਦਿੱਤੀ ਹੋਈ ਹੈ, ਜੋ ਕਿ ਰਜਿਸਟਰਡ ਆ ਜੀ। ਸਰ, ਉਹਨਾਂ ਵੱਲੋਂ ਹੁੰਦੀ ਆ ਨਾ, ਸਾਰੇ ਹਰ ਇੱਕ ਪਿੰਡਾਂ 'ਚ ਹੈਗੀਆਂ। ਹਾਂਜੀ। ਨਹੀਂ ਨਹੀਂ ਸਰ, ਵੈਸੇ ਲਾਗ ਡਾਟ ਚੱਲੀ ਜਾਂਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਲੋਕ ਪਿੰਡ 'ਚ ਗਲਤ ਕੰਮ ਕਰਦੇ ਸੀ, ਜੋ ਕਿ ਸਾਡੇ ਪਿੰਡ ਦਾ ਸਾਬਕਾ ਸਰਪੰਚ ਵੀ ਪਹਿਲਾਂ, ਉਸ 'ਤੇ ਵੀ ਇਸ ਟਾਈਮ ਚਿੱਟੇ ਦਾ ਪਰਚਾ ਆ, ਉਹ ਵੀ ਗੁਰਦਾਸਪੁਰ ਜੇਲ੍ਹ 'ਚ ਆ। ਅਤੇ ਜਿਹਦੇ ਵੱਲੋਂ ਸਾਨੂੰ ਲੱਗਦਾ ਵੀ ਇਹ ਦੋਨਾਂ ਵੱਲੋਂ ਕੰਮ ਕਰਾਇਆ ਗਿਆ, ਉਹ ਮੁੰਡਾ ਵੀ ਤਰਨ ਤਾਰਨ ਜੇਲ੍ਹ 'ਚ ਬੰਦ ਆ। ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੱਦਾਂ ਕਿਸੇ ਦਾ ਨੁਕਸਾਨ ਵੀ ਹੋ ਸਕਦਾ, ਕਿਸੇ ਦੇ ਗੋਲੀ ਲੱਗ ਵੀ ਸਕਦੀ ਸੀ। ਸਰ, ਅਸੀਂ ਸੌ ਨੰਬਰ 'ਤੇ ਕਾਲ ਕਰੀ, ਪੁਲਿਸ ਚਲੋ ਉਦੋਂ ਵਡਾਲਾ ਗ੍ਰੰਥੀਆਂ ਵਾਲੇ ਇੰਚਾਰਜ ਪਹੁੰਚੇ, ਐਸ ਐਚ ਓ ਸੇਖਵਾਂ ਪਹੁੰਚੇ, ਡੀ ਐਸ ਪੀ ਬਟਾਲਾ ਵੀ ਮੌਕੇ 'ਤੇ ਪਹੁੰਚੇ ਵੀ ਉਹਨਾਂ ਨੇ ਸਹਿਯੋਗ ਕੀਤਾ ਸਾਡਾ।
Can Tv ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਬਟਾਲਾ ਦੇ ਨੇੜੇ ਪਿੰਡ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤਾੜ-ਤਾੜ ਹੋਈ ਹੈ। ਲਗਾਤਾਰ ਛੇ ਤੋਂ ਸੱਤ ਰਾਉਂਡ ਜਿਹੜੇ ਨੇ ਨੌਜਵਾਨਾਂ ਦੇ ਵੱਲੋਂ ਫਾਇਰ ਕੀਤੇ ਗਏ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਨਾਮਕ ਵਿਅਕਤੀ ਉੱਤੇ ਇਹ ਰਾਉਂਡ ਫਾਇਰ ਕੀਤੇ ਗਏ ਨੇ। ਉਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੇ ਕੁਝ ਸਾਥੀ ਜਿਨ੍ਹਾਂ ਨਾਲ ਉਸ ਦੀ ਲਾਗ ਡਾਟ ਹੈ, ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੁਆਰਾ ਇਹ ਜਿਹੜੀ ਹੈ ਘਟਨਾ ਨੂੰ ਅੰਜਾਮ ਦਵਾਇਆ ਗਿਆ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡੀਐਸਪੀ ਸਾਹਿਬ ਨੇ ਵੀ ਪਹੁੰਚ ਕੇ ਕਿਹਾ ਹੈ ਕਿ ਮੇਰੇ ਸਾਹਮਣੇ ਦੋ ਤੋਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਦੇ ਹੱਥਾਂ ਵਿੱਚ ਦੋ ਦੋ ਪਿਸਤੌਲ ਫੜੇ ਹੋਏ ਸੀ, ਜਿਨ੍ਹਾਂ ਨੇ ਛੇ ਤੋਂ ਸੱਤ ਰਾਉਂਡ ਫਾਇਰ ਕੀਤੇ ਨੇ ਤੇ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ ਤੇ ਗੁਰਪ੍ਰੀਤ ਸਿੰਘ ਨੇ ਇਹ ਰਿਪੋਰਟ ਲਿਖਾਈ ਹੈ ਕਿ ਇਹ ਘਟਨਾ ਬਟਾਲਾ ਦੇ ਪਿੰਡ ਗ੍ਰੰਥਗੜ੍ਹ ਦੀ ਹੈ, ਜਿੱਥੇ ਇਹ ਗੋਲੀਬਾਰੀ ਹੋਈ ਹੈ। ਬੀਤੀ ਰਾਤ ਇਹ ਗੋਲੀਬਾਰੀ ਹੋਈ ਹੈ ਤੇ ਗੋਲੀਬਾਰੀ ਕਿਸ ਨੇ ਕਰਵਾਈ ਹੈ ਤੇ ਕਿਉਂ ਕਰਵਾਈ ਹੈ, ਫਿਲਹਾਲ ਇਸ ਦਾ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ। ਪਰ ਗੁਰਪ੍ਰੀਤ ਦੇ ਬਿਆਨਾਂ ਦੀ ਗੱਲ ਕਰੀਏ ਤਾਂ ਗੁਰਪ੍ਰੀਤ ਦਾ ਕਹਿਣਾ ਹੈ ਕਿ ਇਸ ਦੇ ਜਿਹੜੇ ਸਾਥੀ ਜਿਨ੍ਹਾਂ ਨਾਲ ਪੁਰਾਣੀ ਲਾਗ ਡਾਟ ਹੈ, ਪਹਿਲਾਂ ਉਹਨਾਂ ਨਾਲ ਕੋਈ ਮੁਕੱਦਮਾ ਚੱਲਦਾ ਸੀ, ਉਹ ਜੇਲ੍ਹ ਦੇ ਵਿੱਚ ਬੈਠੇ ਨੇ। ਜੇਲ੍ਹ ਦੇ ਵਿੱਚ ਬੈਠ ਕੇ ਉਹ ਅਜਿਹੀਆਂ ਕਾਰਵਾਈਆਂ ਕਰਵਾ ਰਹੇ ਨੇ ਤਾਂ ਜੋ ਮੈਂ ਡਰ ਜਾਵਾਂ, ਸਹਿਮ ਜਾਵਾਂ, ਪਰ ਮੈਨੂੰ ਕਾਨੂੰਨ ਤੇ ਭਰੋਸਾ ਹੈ, ਮੈਂ ਕਾਨੂੰਨ ਦੇ ਨਾਲ ਚੱਲਾਂਗਾ, ਕਾਨੂੰਨ ਜਿਵੇਂ ਕਹੇਗਾ ਮੈਂ ਉਵੇਂ ਕਰਾਂਗਾ, ਕਾਨੂੰਨ ਤੋਂ ਬਾਹਰ ਨਹੀਂ ਹੋਵਾਂਗਾ। ਡੀਐਸਪੀ ਨੇ ਬਿਆਨ ਦਰਜ ਕਰ ਲਏ ਨੇ ਤੇ ਅਗੇਰਲੀ ਕਾਰਵਾਈ ਵਿੱਢ ਦਿੱਤੀ ਹੈ।
ਰਾਤ ਕਰੀਬ ਇਹ ਦਸ ਵਜੇ ਦਾ ਵਾਕਿਆ ਜੀ। ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਅ, ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। ਸੱਤ ਉੱਥੇ ਸਾਨੂੰ ਖੋਲ ਮਿਲੇ ਸੀਸੀਟੀਵੀ ਦੇ ਵਿੱਚੋਂ ਵੀ, ਛੇ ਤੋਂ ਸੱਤ ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਅ, ਇੱਕ ਸੀਸੀਟੀਵੀ 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਫਿਰ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉਧਰਲੀ ਸਾਈਡ ਨੂੰ ਚਲੇ ਗਏ। ਆਏ ਨੇ ਵਡਾਲਾ ਗਰਤੀਆਂ ਸਾਈਡ ਤੋਂ ਤੇ ਉਧਰ ਚਲੇ ਗਏ ਨੇ। ਮੈਂ ਵੀ ਅ, ਰਾਤ ਮੌਕੇ ਤੇ ਗਿਆ, ਸਾਰਾ ਸੀਸੀਟੀਵੀ ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤਾਂ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ। ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀਮ, ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲਦੀ ਹੈ। ਰਾਤ ਨੂੰ ਜੋ ਮੇਰੇ ਨਾਲ ਗੱਲ ਕੀਤੀ, ਕਹਿੰਦੇ ਕਿ ਉਹ ਤੇ ਆਪਣਾ ਬੜੇ ਫਰੈਂਡਲੀ ਵੇ ਨਾਲ, ਜਿਨ੍ਹਾਂ ਦਾ ਹੈਗਾ ਸੀ ਅ, ਜਸ਼ਨ ਜਸਕਰਨ ਸਿੰਘ ਹੈ, ਉਹਨਾਂ ਦੇ ਫਾਦਰ ਸੁਰਜੀਤ ਸਿੰਘ ਇਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਨੇ, ਕਿ ਕੋਈ ਅ, ਰਾਜੀਨਾਮੇ ਵਾਲੀ ਗੱਲ ਇਹ ਇਹੋ ਚਲਾਉਂਦੇ ਹੋਣਗੇ, ਕਿਉਂਕਿ ਇਹ ਉਹਦੇ 'ਚ ਦੋਸ਼ੀ ਨੇ, ਤੇ ਉਹਨਾਂ ਨੂੰ ਵੀ ਕੋਈ ਉਹਦੇ 'ਚ ਰਾਜੀਨਾਮੇ 'ਚ ਕੋਈ ਇਤਰਾਜ਼ ਨਹੀਂ ਸੀ, ਕੋਈ ਧਮਕੀ ਵਾਲੀ ਕੋਈ ਗੱਲ ਨਹੀਂ ਸੀ, ਕਿਉਂਕਿ ਇਹ ਤੇ ਆਲਰੇਡੀ ਦੋਸ਼ੀ ਸੀ। ਉਹਦੇ 'ਚ ਦੋਸ਼ੀਆਂ ਤੋਂ ਨੂੰ ਕਾਹਦੀ ਅ, ਧਮਕੀ ਦੇਣੀ ਹੈ? ਜਾਂ ਤੇ ਮਦਈ ਹੁੰਦੇ ਤੇ ਦੂਸਰੀ ਪਾਰਟੀ ਕਵੇ ਕਿ ਤੁਸੀਂ ਆਪਣਾ ਅ, ਪਰਚਾ ਵਾਪਸ ਲਓ ਜਾਂ ਰਾਜੀਨਾਮਾ ਕਰੋ, ਫੇਰ ਧਮਕੀ ਦੇਣ ਤੇ ਉਹ ਗੱਲ ਮੰਨੀ ਜਾਂਦੀ ਹੈ। ਬਟ ਜਿਹੜੀ ਦੂਸਰੀ ਪਾਰਟੀ ਸੀ ਉਹ ਕਿਸੇ ਹੋਰ ਮੁਕੱਦਮੇ 'ਚ ਆਲਰੇਡੀ ਜੇਲ੍ਹ 'ਚ ਆਈ, ਇੱਕ ਅੰਮ੍ਰਿਤਸਰ ਤੇ ਇੱਕ ਗੋਇੰਦਵਾਲ ਸਾਹਿਬ।
ਸਰ, ਇਹ ਕੱਲ੍ਹ ਰਾਤ ਦਸ ਵਜੇ ਦੀ ਗੱਲ ਆ। ਅਸੀਂ ਰੋਟੀ ਪਾਣੀ ਖਾ ਕੇ ਲੰਮੇ ਪਏ ਸੀਗੇ ਅਤੇ ਅਚਾਨਕ ਨਾ ਆਵਾਜ਼ ਆਉਂਦੀ ਆ, ਜਿੱਦਾਂ ਕੋਈ ਖੜਾਕ ਹੁੰਦਾ। ਸਾਨੂੰ ਲੱਗਾ ਵੀ ਕੋਈ ਚੀਜ਼ ਹੋਊਗੀ ਜਾਂ ਜਾਨਵਰ ਹੋਊਗਾ ਬਾਹਰ। ਅਸੀਂ ਜਦੋਂ ਆਪਣਾ ਸੀ ਸੀ ਟੀ ਵੀ ਚੈੱਕ ਕਰਦੇ ਹਾਂ ਖੋਲ੍ਹ ਕੇ, ਤਾਂ ਉਹ 'ਚ ਆਉਂਦਾ ਵੀ ਕੋਈ ਫਾਇਰ ਕਰ ਰਿਹਾ ਹੈ ਗੇਟ 'ਤੇ, ਦੋ ਮੁੰਡੇ, ਜਿਨ੍ਹਾਂ ਨੇ ਕਿ ਸੱਤ ਤੋਂ ਅੱਠ ਫਾਇਰ ਕੀਤੇ ਆ। ਦੋ ਪਿਸਟਲ ਸੀਗੇ ਉਹਨਾਂ ਕੋਲ, ਇੱਕ ਮੋਟਰਸਾਈਕਲ ਸੀ ਉੱਤੇ ਤਿੰਨ ਜਾਣੇ ਸੀਗੇ। ਅਤੇ ਸਰ, ਇੱਕ ਫਾਇਰ ਸੱਤ ਤਾਂ ਉੱਥੇ ਬਾਹਰ ਲੱਗ ਗਏ, ਇੱਕ ਫਾਇਰ ਅੰਦਰ ਵਾਲੇ ਗੇਟ ਨੂੰ ਵੀ ਆ ਕੇ ਲੱਗਾ ਹੋਇਆ ਹੈ। ਨੁਕਸਾਨ ਸਰ, ਗੇਟ ਦੇਖ ਲਓ, ਗੇਟ ਦਾ ਸਾਰਾ ਹੀ ਹੋ ਗਿਆ, ਛੱਲੀ ਹੋ ਗਿਆ।
ਕੀ ਲੱਗਦਾ ਵੀ ਕਿਉਂ ਚੱਲੀ ਗੋਲੀ?
ਸਰ, ਇਹ ਨਾ ਸਾਡਾ ਇੱਥੇ ਹੀ ਚੱਲਦਾ ਹੈ, ਪਿੰਡ 'ਚ ਕੋਈ ਬੰਦੇ ਗਲਤ ਕੰਮ ਕਰਦੇ ਸੀ, ਅਸੀਂ ਉਹਨਾਂ ਨੂੰ ਰੋਕਦੇ ਸੀਗੇ, ਕੋਈ ਨਜਾਇਜ਼ ਕੰਮ ਕਰਦੇ ਸੀ ਅਤੇ ਉਹਨਾਂ ਦਾ ਇਹ ਕਰ ਕੰਮ ਵਾ ਸਾਰਾ। ਉਹਨਾਂ ਨੇ ਪਹਿਲਾਂ ਸਾਡੇ 'ਤੇ ਨਾ ਪਰਚਾ ਕਰਾਇਆ ਹੋਇਆ, ਦੋ ਸਾਲ ਹੋ ਗਏ ਪਰਚਾ ਚੱਲ ਰਿਹਾ ਹੈ, ਠੀਕ ਆ। ਉਹ ਬੰਦੇ ਦੋਨੋਂ ਜੇਲ੍ਹ 'ਚ ਆ, ਜਿਨ੍ਹਾਂ ਵੱਲੋਂ ਸਾਡੇ 'ਤੇ ਕੀ ਕੁਛ ਕੀਤਾ ਗਿਆ ਹੈ। ਅਤੇ ਹੁਣ ਵੀ ਸੌ ਪਰਸੈਂਟ ਆ ਵੀ ਉਹਨਾਂ ਦਾ ਹੀ ਇਹ ਕੰਮ ਹੋ ਸਕਦਾ, ਕਿਉਂਕਿ ਸਾਡੀ ਕਿਸੇ ਨਾਲ ਕੋਈ ਗੱਲਬਾਤ ਹੈ ਨਹੀਂ, ਨਾ ਪਿੰਡ 'ਚ ਨਾ ਲਾਗੇ ਛਾਗੇ ਪਿੰਡ ਕਿਸੇ 'ਚ ਵੀ। ਸਰ, ਸਾਡੇ ਕੋਲ ਆਪਣਾ ਵਡਾਲਾ ਗ੍ਰੰਥੀਆਂ ਵਾਲਿਆਂ ਦੀ ਬ੍ਰਾਂਚ ਆ, ਜੋ ਕਿ ਮੇਨ ਠੇਕਾ ਉਹਨਾਂ ਦੀ। ਸਰ, ਸਾਨੂੰ ਉਹਨਾਂ ਨੇ ਹੀ, ਠੇਕੇ ਵਾਲਿਆਂ ਨੇ ਹੀ ਦਿੱਤੀ ਹੋਈ ਆ, ਜੋ ਕਿ ਰਜਿਸਟਰਡ ਆ ਜੀ। ਸਰ, ਉਹਨਾਂ ਵੱਲੋਂ ਹੁੰਦੀਆਂ ਨਾ ਸਾਰੇ ਵੀ, ਹਰ ਇੱਕ ਪਿੰਡਾਂ 'ਚ ਹੈਗੀਆਂ।
ਹਾਂ।
ਹਾਂਜੀ।
ਨਹੀਂ ਨਹੀਂ ਸਰ, ਵੈਸੇ ਲਾਗ ਡਾਟ ਚੱਲੀ ਜਾਂਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਲੋਕ ਪਿੰਡ 'ਚ ਗਲਤ ਕੰਮ ਕਰਦੇ ਸੀ, ਜੋ ਕਿ ਸਾਡੇ ਪਿੰਡ ਦਾ ਸਾਬਕਾ ਸਰਪੰਚ ਵੀ ਪਹਿਲਾਂ, ਉਸ 'ਤੇ ਵੀ ਇਸ ਟਾਈਮ ਚਿੱਟੇ ਦਾ ਪਰਚਾ ਆ, ਉਹ ਵੀ ਗੁਰਦਾਸਪੁਰ ਜੇਲ੍ਹ 'ਚ ਆ। ਅਤੇ ਜਿਹਦੇ ਵੱਲੋਂ ਸਾਨੂੰ ਲੱਗਦਾ ਵੀ ਇਹ ਦੋਨਾਂ ਵੱਲੋਂ ਕੰਮ ਕਰਾਇਆ ਗਿਆ, ਉਹ ਮੁੰਡਾ ਵੀ ਤਰਨ ਤਾਰਨ ਜੇਲ੍ਹ 'ਚ ਬੰਦ ਆ। ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੱਦਾਂ ਕਿਸੇ ਦਾ ਨੁਕਸਾਨ ਵੀ ਹੋ ਸਕਦਾ, ਕਿਸੇ ਦੀ ਗੋਲੀ ਲੱਗ ਵੀ ਸਕਦੀ ਸੀ। ਉਸਨੇ ਸਰ ਅਸੀਂ ਸੌ ਨੰਬਰ 'ਤੇ ਕਾਲ ਕਰੀ, ਪੁਲਿਸ ਚਲੋ ਉਦੋਂ ਬਟਾਲਾ ਗ੍ਰੰਥੀਆਂ ਵਾਲੇ ਇੰਚਾਰਜ ਪਹੁੰਚੇ, ਐਸ ਐਚ ਓ ਸੇਖਵਾਂ ਪਹੁੰਚੇ, ਡੀ ਐਸ ਪੀ ਬਟਾਲਾ ਵੀ ਮੌਕੇ 'ਤੇ ਪਹੁੰਚੇ ਵੀ ਉਹਨਾਂ ਨੇ ਸਹਿਯੋਗ ਕੀਤਾ ਸਾਡਾ।
Can Tv ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਬਟਾਲਾ ਦੇ ਨੇੜੇ ਪਿੰਡ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤਾੜ-ਤਾੜ ਹੋਈ ਹੈ। ਲਗਾਤਾਰ ਛੇ ਤੋਂ ਸੱਤ ਰਾਉਂਡ ਜਿਹੜੇ ਨੇ ਨੌਜਵਾਨਾਂ ਦੇ ਵੱਲੋਂ ਫਾਇਰ ਕੀਤੇ ਗਏ ਨੇ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਨਾਮਕ ਵਿਅਕਤੀ ਉੱਤੇ ਇਹ ਰਾਉਂਡ ਫਾਇਰ ਕੀਤੇ ਗਏ ਨੇ। ਉਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੇ ਕੁਝ ਸਾਥੀ ਜਿਨ੍ਹਾਂ ਨਾਲ ਉਸ ਦੀ ਲਾਗ ਡਾਟ ਹੈ, ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੁਆਰਾ ਇਹ ਜਿਹੜੀ ਹੈ ਘਟਨਾ ਨੂੰ ਅੰਜਾਮ ਦਵਾਇਆ ਗਿਆ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡੀਐਸਪੀ ਸਾਹਿਬ ਨੇ ਵੀ ਪਹੁੰਚ ਕੇ ਕਿਹਾ ਹੈ ਕਿ ਮੇਰੇ ਸਾਹਮਣੇ ਦੋ ਤੋਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਦੇ ਹੱਥਾਂ ਵਿੱਚ ਦੋ ਦੋ ਪਿਸਤੌਲ ਫੜੇ ਹੋਏ ਸੀ, ਜਿਨ੍ਹਾਂ ਨੇ ਛੇ ਤੋਂ ਸੱਤ ਰਾਉਂਡ ਫਾਇਰ ਕੀਤੇ ਨੇ ਤੇ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ ਤੇ ਗੁਰਪ੍ਰੀਤ ਸਿੰਘ ਨੇ ਇਹ ਰਿਪੋਰਟ ਲਿਖਾਈ ਹੈ ਕਿ ਇਹ ਘਟਨਾ ਬਟਾਲਾ ਦੇ ਪਿੰਡ ਗ੍ਰੰਥਗੜ੍ਹ ਦੀ ਹੈ, ਜਿੱਥੇ ਇਹ ਗੋਲੀਬਾਰੀ ਹੋਈ ਹੈ। ਬੀਤੀ ਰਾਤ ਇਹ ਗੋਲੀਬਾਰੀ ਹੋਈ ਹੈ ਤੇ ਗੋਲੀਬਾਰੀ ਕਿਸ ਨੇ ਕਰਵਾਈ ਹੈ ਤੇ ਕਿਉਂ ਕਰਵਾਈ ਹੈ, ਫਿਲਹਾਲ ਇਸ ਦਾ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ। ਪਰ ਗੁਰਪ੍ਰੀਤ ਦੇ ਬਿਆਨਾਂ ਦੀ ਗੱਲ ਕਰੀਏ ਤਾਂ ਗੁਰਪ੍ਰੀਤ ਦਾ ਕਹਿਣਾ ਹੈ ਕਿ ਇਸ ਦੇ ਜਿਹੜੇ ਸਾਥੀ ਜਿਨ੍ਹਾਂ ਨਾਲ ਪੁਰਾਣੀ ਲਾਗ ਡਾਟ ਹੈ, ਪਹਿਲਾਂ ਉਹਨਾਂ ਨਾਲ ਕੋਈ ਮੁਕੱਦਮਾ ਚੱਲਦਾ ਸੀ, ਉਹ ਜੇਲ੍ਹ ਦੇ ਵਿੱਚ ਬੈਠੇ ਨੇ। ਜੇਲ੍ਹ ਦੇ ਵਿੱਚ ਬੈਠ ਕੇ ਉਹ ਅਜਿਹੀਆਂ ਕਾਰਵਾਈਆਂ ਕਰਵਾ ਰਹੇ ਨੇ ਤਾਂ ਜੋ ਮੈਂ ਡਰ ਜਾਵਾਂ, ਸਹਿਮ ਜਾਵਾਂ, ਪਰ ਮੈਨੂੰ ਕਾਨੂੰਨ ਤੇ ਭਰੋਸਾ ਹੈ, ਮੈਂ ਕਾਨੂੰਨ ਦੇ ਨਾਲ ਚੱਲਾਂਗਾ, ਕਾਨੂੰਨ ਜਿਵੇਂ ਕਹੇਗਾ ਮੈਂ ਉਵੇਂ ਕਰਾਂਗਾ, ਕਾਨੂੰਨ ਤੋਂ ਬਾਹਰ ਨਹੀਂ ਹੋਵਾਂਗਾ। ਡੀਐਸਪੀ ਨੇ ਬਿਆਨ ਦਰਜ ਕਰ ਲਏ ਨੇ ਤੇ ਅਗੇਰਲੀ ਕਾਰਵਾਈ ਵਿੱਢ ਦਿੱਤੀ ਹੈ।
ਰਾਤ ਕਰੀਬ ਇਹ ਦਸ ਵਜੇ ਦਾ ਵਾਕਿਆ ਜੀ। ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਅ, ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। ਸੱਤ ਉੱਥੇ ਸਾਨੂੰ ਖੋਲ ਮਿਲੇ। ਸੀਸੀਟੀਵੀ ਦੇ ਵਿੱਚੋਂ ਵੀ ਛੇ ਤੋਂ ਸੱਤ ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਅ, ਇੱਕ ਸੀਸੀਟੀਵੀ 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਫਿਰ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉੱਧਰਲੀ ਸਾਈਡ ਨੂੰ ਚਲੇ ਗਏ। ਆਏ ਨੇ ਵਡਾਲਾ ਗਰਤੀਆਂ ਸਾਈਡ ਤੋਂ ਤੇ ਉੱਧਰ ਚਲੇ ਗਏ ਨੇ। ਮੈਂ ਵੀ ਅ, ਰਾਤ ਮੌਕੇ ਤੇ ਗਿਆ, ਸਾਰਾ ਸੀਸੀਟੀਵੀ ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤੇ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ।
ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀਮ, ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲਦੀ ਹੈ। ਰਾਤ ਨੂੰ ਜੋ ਮੇਰੇ ਨਾਲ ਗੱਲ ਕੀਤੀ, ਕਹਿੰਦੇ ਕਿ ਉਹ ਤੇ ਆਪਣਾ ਬੜੇ ਫਰੈਂਡਲੀ ਵੇ ਨਾਲ ਜਿਨ੍ਹਾਂ ਦਾ ਹੈਗਾ ਸੀ ਜਸ਼ਨ ਜਸਕਰਨ ਸਿੰਘ ਹੈ, ਉਹਨਾਂ ਦੇ ਫਾਦਰ ਸੁਰਜੀਤ ਸਿੰਘ ਇਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਨੇ, ਕਿ ਕੋਈ ਰਾਜੀਨਾਮੇ ਵਾਲੀ ਗੱਲ ਇਹ ਇਹੋ ਚਲਾਉਂਦੇ ਹੋਣਗੇ ਕਿਉਂਕਿ ਇਹ ਉਹਦੇ 'ਚ ਦੋਸ਼ੀ ਨੇ, ਤੇ ਉਹਨਾਂ ਨੂੰ ਵੀ ਕੋਈ ਉਹਦੇ 'ਚ ਰਾਜੀਨਾਮੇ 'ਚ ਕੋਈ ਇਤਰਾਜ਼ ਨਹੀਂ ਸੀ, ਕੋਈ ਧਮਕੀ ਵਾਲੀ ਕੋਈ ਗੱਲ ਨਹੀਂ ਸੀ, ਕਿਉਂਕਿ ਇਹ ਤੇ ਆਲਰੇਡੀ ਦੋਸ਼ੀ ਸੀ। ਉਹਦੇ 'ਚ ਦੋਸ਼ੀਆਂ ਤੋਂ ਨੂੰ ਕਾਹਦੀ ਧਮਕੀ ਦੇਣੀ ਹੈ? ਜਾਂ ਤੇ ਮੁਦਈ ਹੁੰਦੇ ਤੇ ਦੂਸਰੀ ਪਾਰਟੀ ਕਵੇ ਕਿ ਤੁਸੀਂ ਆਪਣਾ ਪਰਚਾ ਵਾਪਸ ਲਓ ਜਾਂ ਰਾਜੀਨਾਮਾ ਕਰੋ, ਫੇਰ ਧਮਕੀ ਦੇਣ ਤੇ ਉਹ ਗੱਲ ਮੰਨੀ ਜਾਂਦੀ ਹੈ। ਬਟ ਜਿਹੜੀ ਦੂਸਰੀ ਪਾਰਟੀ ਸੀ ਉਹ ਕਿਸੇ ਹੋਰ ਮੁਕੱਦਮੇ 'ਚ ਆਲਰੇਡੀ ਜੇਲ੍ਹ 'ਚ ਆਈ, ਇੱਕ ਅੰਮ੍ਰਿਤਸਰ ਤੇ ਇੱਕ ਗੋਇੰਦਵਾਲ ਸਾਹਿਬ।
ਸਰ, ਇਹ ਕੱਲ੍ਹ ਰਾਤ ਦਸ ਵਜੇ ਦੀ ਗੱਲ ਆ। ਅਸੀਂ ਰੋਟੀ ਪਾਣੀ ਖਾ ਕੇ ਲੰਮੇ ਪਏ ਸੀਗੇ ਅਤੇ ਅਚਾਨਕ ਨਾ ਆਵਾਜ਼ ਆਉਂਦੀ ਆ, ਜਿੱਦਾਂ ਕੋਈ ਖੜਾਕ ਹੁੰਦਾ। ਸਾਨੂੰ ਲੱਗਾ ਵੀ ਕੋਈ ਚੀਜ਼ ਹੋਊਗੀ ਜਾਂ ਜਾਨਵਰ ਹੋਊਗਾ ਬਾਹਰ। ਅਸੀਂ ਜਦੋਂ ਆਪਣਾ ਸੀ ਸੀ ਟੀ ਵੀ ਚੈੱਕ ਕਰਦੇ ਹਾਂ ਖੋਲ੍ਹ ਕੇ, ਤਾਂ ਉਹ 'ਚ ਆਉਂਦਾ ਵੀ ਕੋਈ ਫਾਇਰ ਕਰ ਰਿਹਾ ਆ ਗੇਟ 'ਤੇ, ਦੋ ਮੁੰਡੇ ਜਿਨ੍ਹਾਂ ਨੇ ਕਿ ਸੱਤ ਤੋਂ ਅੱਠ ਫਾਇਰ ਕੀਤੇ ਆ। ਦੋ ਪਿਸਟਲ ਸੀਗੇ ਉਹਨਾਂ ਕੋਲ, ਇੱਕ ਮੋਟਰਸਾਈਕਲ ਸੀ ਉੱਤੇ ਤਿੰਨ ਜਾਣੇ ਸੀਗੇ। ਅਤੇ ਸਰ, ਇੱਕ ਫਾਇਰ ਸੱਤ ਤਾਂ ਉੱਥੇ ਬਾਹਰ ਲੱਗ ਗਏ, ਇੱਕ ਫਾਇਰ ਅੰਦਰ ਵਾਲੇ ਗੇਟ ਨੂੰ ਵੀ ਆ ਕੇ ਲੱਗਾ ਹੋਇਆ ਹੈ। ਨੁਕਸਾਨ ਸਰ, ਗੇਟ ਦੇਖ ਲਓ, ਗੇਟ ਦਾ ਸਾਰਾ ਹੀ ਹੋ ਗਿਆ, ਛੱਲੀ ਹੋ ਗਿਆ।
ਕੀ ਲੱਗਦਾ ਵੀ ਕਿਉਂ ਚੱਲੀ ਗੋਲੀ?
ਸਰ, ਇਹ ਨਾ ਸਾਡਾ ਇੱਥੇ ਹੀ ਚੱਲਦਾ ਹੈ ਪਿੰਡ 'ਚ, ਕੋਈ ਬੰਦੇ ਗਲਤ ਕੰਮ ਕਰਦੇ ਸੀ, ਅਸੀਂ ਉਹਨਾਂ ਨੂੰ ਰੋਕਦੇ ਸੀਗੇ, ਕੋਈ ਨਜਾਇਜ਼ ਕੰਮ ਕਰਦੇ ਸੀ ਅਤੇ ਉਹਨਾਂ ਦਾ ਇਹ ਕਰ ਕੰਮ ਵਾ ਸਾਰਾ। ਉਹਨਾਂ ਨੇ ਪਹਿਲਾਂ ਸਾਡੇ 'ਤੇ ਨਾ ਪਰਚਾ ਕਰਾਇਆ ਹੋਇਆ, ਦੋ ਸਾਲ ਹੋ ਗਏ ਪਰਚਾ ਚੱਲ ਰਿਹਾ ਹੈ, ਠੀਕ ਆ। ਉਹ ਬੰਦੇ ਦੋਨੋਂ ਜੇਲ੍ਹ 'ਚ ਆ ਜਿਨ੍ਹਾਂ ਵੱਲੋਂ ਸਾਡੇ 'ਤੇ ਕੀ ਕੁਛ ਕੀਤਾ ਗਿਆ ਹੈ। ਅਤੇ ਹੁਣ ਵੀ ਸੌ ਪਰਸੈਂਟ ਆ ਵੀ ਉਹਨਾਂ ਦਾ ਹੀ ਇਹ ਕੰਮ ਹੋ ਸਕਦਾ, ਕਿਉਂਕਿ ਸਾਡੀ ਕਿਸੇ ਨਾਲ ਕੋਈ ਗੱਲਬਾਤ ਹੈ ਨਹੀਂ, ਨਾ ਪਿੰਡ 'ਚ ਨਾ ਲਾਗੇ ਛਾਗੇ ਪਿੰਡ ਕਿਸੇ 'ਚ ਵੀ। ਸਰ, ਸਾਡੇ ਕੋਲ ਆਪਣਾ ਵਡਾਲਾ ਗ੍ਰੰਥੀਆਂ ਵਾਲਿਆਂ ਦੀ ਬ੍ਰਾਂਚ ਆ, ਜੋ ਕਿ ਮੇਨ ਠੇਕਾ ਉਹਨਾਂ ਦੀ। ਸਰ, ਸਾਨੂੰ ਉਹਨਾਂ ਨੇ ਹੀ, ਠੇਕੇ ਵਾਲਿਆਂ ਨੇ ਹੀ ਦਿੱਤੀ ਹੋਈ ਹੈ, ਜੋ ਕਿ ਰਜਿਸਟਰਡ ਆ ਜੀ। ਸਰ, ਉਹਨਾਂ ਵੱਲੋਂ ਹੁੰਦੀਆਂ ਨਾ, ਸਾਰੇ ਹਰ ਇੱਕ ਪਿੰਡਾਂ 'ਚ ਹੈਗੀਆਂ।
ਹਾਂ, ਲਾਗ ਡਾਟ।
ਹਾਂਜੀ। ਨਹੀਂ ਨਹੀਂ ਸਰ, ਵੈਸੇ ਲਾਗ ਡਾਟ ਚੱਲੀ ਜਾਂਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਲੋਕ ਪਿੰਡ 'ਚ ਗਲਤ ਕੰਮ ਕਰਦੇ ਸੀ, ਜੋ ਕਿ ਸਾਡੇ ਪਿੰਡ ਦਾ ਸਾਬਕਾ ਸਰਪੰਚ ਵੀ ਪਹਿਲਾਂ, ਉਸ 'ਤੇ ਵੀ ਇਸ ਟਾਈਮ ਚਿੱਟੇ ਦਾ ਪਰਚਾ ਆ, ਉਹ ਵੀ ਗੁਰਦਾਸਪੁਰ ਜੇਲ੍ਹ 'ਚ ਆ। ਅਤੇ ਜਿਹਦੇ ਵੱਲੋਂ ਸਾਨੂੰ ਲੱਗਦਾ ਵੀ ਇਹ ਦੋਨਾਂ ਵੱਲੋਂ ਕੰਮ ਕਰਾਇਆ ਗਿਆ, ਉਹ ਮੁੰਡਾ ਵੀ ਤਰਨ ਤਾਰਨ ਜੇਲ੍ਹ 'ਚ ਬੰਦ ਆ। ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੱਦਾਂ ਕਿਸੇ ਦਾ ਨੁਕਸਾਨ ਵੀ ਹੋ ਸਕਦਾ, ਕਿਸੇ ਦੇ ਗੋਲੀ ਲੱਗ ਵੀ ਸਕਦੀ ਸੀ। ਸਰ, ਅਸੀਂ ਸੌ ਨੰਬਰ 'ਤੇ ਕਾਲ ਕਰੀ, ਪੁਲਿਸ ਚਲੋ ਉਦੋਂ ਵਡਾਲਾ ਗ੍ਰੰਥੀਆਂ ਵਾਲੇ ਇੰਚਾਰਜ ਪਹੁੰਚੇ, ਐਸ ਐਚ ਓ ਸੇਖਵਾਂ ਪਹੁੰਚੇ, ਡੀ ਐਸ ਪੀ ਬਟਾਲਾ ਵੀ ਮੌਕੇ 'ਤੇ ਪਹੁੰਚੇ ਵੀ ਉਹਨਾਂ ਨੇ ਸਹਿਯੋਗ ਕੀਤਾ ਸਾਡਾ।
Can Tv ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਬਟਾਲਾ ਦੇ ਨੇੜੇ ਪਿੰਡ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤਾੜ-ਤਾੜ ਹੋਈ ਹੈ। ਲਗਾਤਾਰ ਛੇ ਤੋਂ ਸੱਤ ਰਾਉਂਡ ਜਿਹੜੇ ਨੇ ਨੌਜਵਾਨਾਂ ਦੇ ਵੱਲੋਂ ਫਾਇਰ ਕੀਤੇ ਗਏ ਨੇ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਨਾਮਕ ਵਿਅਕਤੀ ਉੱਤੇ ਇਹ ਰਾਉਂਡ ਫਾਇਰ ਕੀਤੇ ਗਏ ਨੇ। ਉਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਸ ਦੇ ਕੁਝ ਸਾਥੀ ਜਿਨ੍ਹਾਂ ਨਾਲ ਉਸਦੀ ਲਾਗ ਡਾਟ ਹੈ, ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੁਆਰਾ ਇਹ ਜਿਹੜੀ ਹੈ ਘਟਨਾ ਨੂੰ ਅੰਜਾਮ ਦਵਾਇਆ ਗਿਆ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਡੀਐਸਪੀ ਸਾਹਿਬ ਨੇ ਵੀ ਪਹੁੰਚ ਕੇ ਕਿਹਾ ਹੈ ਕਿ ਮੇਰੇ ਸਾਹਮਣੇ ਦੋ ਤੋਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਦੇ ਹੱਥਾਂ ਵਿੱਚ ਦੋ ਦੋ ਪਿਸਤੌਲ ਫੜੇ ਹੋਏ ਸੀ, ਜਿਨ੍ਹਾਂ ਨੇ ਛੇ ਤੋਂ ਸੱਤ ਰਾਉਂਡ ਫਾਇਰ ਕੀਤੇ ਨੇ ਤੇ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ ਤੇ ਗੁਰਪ੍ਰੀਤ ਸਿੰਘ ਨੇ ਇਹ ਰਿਪੋਰਟ ਲਿਖਾਈ ਹੈ ਕਿ ਇਹ ਘਟਨਾ ਬਟਾਲਾ ਦੇ ਪਿੰਡ ਗ੍ਰੰਥਗੜ੍ਹ ਦੀ ਹੈ, ਜਿੱਥੇ ਇਹ ਗੋਲੀਬਾਰੀ ਹੋਈ ਹੈ। ਬੀਤੀ ਰਾਤ ਇਹ ਗੋਲੀਬਾਰੀ ਹੋਈ ਹੈ ਤੇ ਗੋਲੀਬਾਰੀ ਕਿਸ ਨੇ ਕਰਵਾਈ ਹੈ ਤੇ ਕਿਉਂ ਕਰਵਾਈ ਹੈ, ਫਿਲਹਾਲ ਇਸ ਦਾ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ। ਪਰ ਗੁਰਪ੍ਰੀਤ ਦੇ ਬਿਆਨਾਂ ਦੀ ਗੱਲ ਕਰੀਏ ਤਾਂ ਗੁਰਪ੍ਰੀਤ ਦਾ ਕਹਿਣਾ ਹੈ ਕਿ ਇਸ ਦੇ ਜਿਹੜੇ ਸਾਥੀ ਜਿਨ੍ਹਾਂ ਨਾਲ ਪੁਰਾਣੀ ਲਾਗ ਡਾਟ ਹੈ, ਪਹਿਲਾਂ ਉਹਨਾਂ ਨਾਲ ਕੋਈ ਮੁਕੱਦਮਾ ਚੱਲਦਾ ਸੀ, ਉਹ ਜੇਲ੍ਹ ਦੇ ਵਿੱਚ ਬੈਠੇ ਨੇ। ਜੇਲ੍ਹ ਦੇ ਵਿੱਚ ਬੈਠ ਕੇ ਉਹ ਅਜਿਹੀਆਂ ਕਾਰਵਾਈਆਂ ਕਰਵਾ ਰਹੇ ਨੇ ਤਾਂ ਜੋ ਮੈਂ ਡਰ ਜਾਵਾਂ, ਸਹਿਮ ਜਾਵਾਂ, ਪਰ ਮੈਨੂੰ ਕਾਨੂੰਨ ਤੇ ਭਰੋਸਾ ਹੈ, ਮੈਂ ਕਾਨੂੰਨ ਦੇ ਨਾਲ ਚੱਲਾਂਗਾ, ਕਾਨੂੰਨ ਜਿਵੇਂ ਕਹੇਗਾ ਮੈਂ ਉਵੇਂ ਕਰਾਂਗਾ, ਕਾਨੂੰਨ ਤੋਂ ਬਾਹਰ ਨਹੀਂ ਹੋਵਾਂਗਾ। ਡੀਐਸਪੀ ਨੇ ਬਿਆਨ ਦਰਜ ਕਰ ਲਏ ਨੇ ਤੇ ਅਗੇਰਲੀ ਕਾਰਵਾਈ ਵਿੱਢ ਦਿੱਤੀ ਹੈ।
ਰਾਤ ਕਰੀਬ ਇਹ ਦਸ ਵਜੇ ਦਾ ਵਾਕਿਆ ਜੀ। ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਅ, ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। ਸੱਤ ਉੱਥੇ ਸਾਨੂੰ ਖੋਲ ਮਿਲੇ। ਸੀਸੀਟੀਵੀ ਦੇ ਵਿੱਚੋਂ ਵੀ ਛੇ ਤੋਂ ਸੱਤ ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਅ, ਇੱਕ ਸੀਸੀਟੀਵੀ 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਫਿਰ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉੱਧਰਲੀ ਸਾਈਡ ਨੂੰ ਚਲੇ ਗਏ। ਆਏ ਨੇ ਵਡਾਲਾ ਗਰਤੀਆਂ ਸਾਈਡ ਤੋਂ ਤੇ ਉੱਧਰ ਚਲੇ ਗਏ ਨੇ। ਮੈਂ ਵੀ ਅ, ਰਾਤ ਮੌਕੇ ਤੇ ਗਿਆ, ਸਾਰਾ ਸੀਸੀਟੀਵੀ ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤੇ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ। ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀਮ, ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲਦੀ ਹੈ। ਰਾਤ ਨੂੰ ਜੋ।